ਰੂਹ ਤੇਰੀ ਤੇ ਬੁੱਤ ਮਾਹੀ ਦਾ, ਵੇ ਮੈਂ ਅੱਧੀ ਅੱਧੀ ਵੰਡੀ ਗਈ।
ਰੂਹ ਤੇਰੀ ਤੇ ਬੁੱਤ ਮਾਹੀ ਦਾ, ਨੀ ਮੈਂ ਅੱਧੀ ਅੱਧੀ ਵੰਡੀ ਗਈ। ਤੇਈ ਸਾਲ ਤੋਂ ਇਹ ਗਾਣਾ ਅੱਜ ਵੀ ਆਸ਼ਕਾਂ ਦੇ ਦਿਲਾਂ ਤੇ ਰਾਜ ਕਰਦਾ ਪਿਆ ਏ। ਕਹਿੰਦੇ ਨੇ ਜਦੋਂ ਇਹ ਗਾਣਾ ਆਇਆ ਸੀ, ਉਦੋਂ ਕਈ ਸਾਲ ਮੁੰਡੇ ਕੁੜੀਆਂ ਇਹ ਗਾਣਾ ਸੁਣ ਕੇ ਰੋਂਦੇ ਰਹੇ। ਸੋ ਆਖਿਰ ਕੌਣ ਹੈ ਇਸ ਦਰਦ ਭਰੀ ਆਵਾਜ਼ ਦਾ ਮਾਲਕ? ਭਾਵੇਂ ਹੀ ਅੱਜ ਦੇ ਜਵਾਕ ਇਸ ਗਾਇਕ ਬਾਰੇ ਨਹੀਂ ਜਾਣਦੇ, ਪਰ ਜਦੋਂ ਕਿਸੇ ਦਾ ਦਿਲ ਟੁੱਟਦਾ ਹੈ ਤਾਂ ਉਹ ਇਹਨਾਂ ਦੇ ਗਾਣੇ ਜ਼ਰੂਰ ਸੁਣਦਾ ਹੈ। ਜੀ ਹਾਂ, ਆਪਾਂ ਗੱਲ ਕਰ ਰਹੇ ਹਾਂ ਜੀਵਨ ਮਾਨ ਦੀ। ਜੀਵਨ ਮਾਨ, ਜਿਨ੍ਹਾਂ ਦਾ ਜਨਮ ਪਿੰਡ ਕਾਲਾ ਸੰਘਿਆ, ਜ਼ਿਲ੍ਹਾ ਕਪੂਰਥਲੇ ਵਿੱਚ ਪਿਤਾ ਰੇਸ਼ਮ ਸਿੰਘ ਦੇ ਘਰ ਤੇ ਮਾਤਾ ਪ੍ਰਕਾਸ਼ ਕੌਰ ਦੀ ਕੁੱਖੋਂ ਹੋਇਆ। ਜੀਵਨ ਮਾਨ ਦੇ ਫਾਦਰ ਸਾਹਿਬ ਬਿਜਲੀ ਬੋਰਡ 'ਚ ਜੌਬ ਕਰਦੇ ਸੀ। ਜੀਵਨ ਮਾਨ ਦੇ ਹੋਰ ਤਿੰਨ ਭਰਾ ਅਤੇ ਦੋ ਭੈਣਾਂ ਨੇ। ਪਰਿਵਾਰ 'ਚ ਮਾਨ ਸਾਹਿਬ ਉਹਨਾਂ ਦੇ ਫਾਦਰ ਜੀ ਵੀ ਗਾਉਂਦੇ ਸਨ ਤੇ ਉਹਨਾਂ ਦੇ ਚਾਚਾ ਜੀ ਹਾਰਮੋਨੀਅਮ ਮਾਸਟਰ ਸਨ। ਸੋ ਘਰ ਵਿੱਚ ਗਾਇਕੀ ਦਾ ਮਾਹੌਲ ਹੋਣ ਕਰਕੇ ਜੀਵਨ ਮਾਨ ਹੁਣਾਂ ਨੂੰ ਵੀ ਗਾਉਣ ਦਾ ਸ਼ੌਂਕ ਪੈ ਗਿਆ। ਬਸ ਫਿਰ ਬਾਅਦ 'ਚ ਜੀਵਨ ਮਾਨ ਨੇ ਆਪਣਾ ਉਸਤਾਦ ਸਾਬਰ ਕੋਟੀ ਸਾਹਿਬ ਨੂੰ ਬਣਾ ਲਿਆ ਤੇ ਜਿਵੇਂ ਉਸਤਾਦ ਸਾਬਰ ਕੋਟੀ ਸਾਹਿਬ ਹੁਣਾਂ ਦੀ ਆਵਾਜ਼ 'ਚ ਦਰਦ ਸੀ, ਉਹੀ ਦਰਦ ਜੀਵਨ ਮਾਨ ਹੁਣਾਂ ਦੀ ਆਵਾਜ਼ 'ਚ ਵੀ ਆ ਗਿਆ। ਜੀਵਨ ਮਾਨ ਹੁਣਾਂ ਦੀ ਪਹਿਲੀ ਐਲਬਮ ਦੋ ਹਜ਼ਾਰ ਵਿੱਚ ਆਈ, ਜਿਸ ਦਾ ਨਾਮ ਪਾਰੋ ਸੀ। ਉਸ ਤੋਂ ਬਾਅਦ ਕਈ ਗਾਣੇ ਉਹਨਾਂ ਦੇ ਆਏ ਤੇ ਫਿਰ ਦੋ ਹਜ਼ਾਰ ਦੋ ਵਿੱਚ ਇੱਕ ਗਾਣਾ ਆਇਆ, ਰੂਹ ਤੇਰੀ ਤੇ ਬੁੱਤ ਮਾਹੀ ਦਾ, ਨੀ ਮੈਂ ਅੱਧੀ ਅੱਧੀ ਵੰਡੀ ਗਈ। ਇਸ ਗਾਣੇ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਚਾਰੇ ਪਾਸੇ ਜੀਵਨ ਮਾਨ ਜੀਵਨ ਮਾਨ ਹੋਣ ਲੱਗਿਆ। ਇਸ ਤੋਂ ਬਾਅਦ ਜੀਵਨ ਮਾਨ ਹੁਣਾਂ ਦੇ ਪੰਜਾਬ 'ਚ ਬਹੁਤ ਜ਼ਿਆਦਾ ਸ਼ੋਅ ਲੱਗਣ ਲੱਗੇ। ਤਕਰੀਬਨ ਹੁਣ ਤੱਕ ਉਹਨਾਂ ਦੇ ਦੋ ਸੌ ਗਾਣੇ ਆ ਚੁੱਕੇ ਨੇ, ਜਿਨ੍ਹਾਂ ਵਿੱਚ ਕਈ ਧਾਰਮਿਕ ਸ਼ਬਦ ਵੀ ਨੇ। ਉਹਨਾਂ ਦੇ ਕੁਝ ਐਵਰਗਰੀਨ ਗਾਣਿਆਂ ਦੀ ਗੱਲ ਕਰੀਏ ਜੋ ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਪਏ ਨੇ, ਜਿਵੇਂ ਕਿ ਜਿਸ ਦਿਨ ਦੀ ਕਮਲੀ ਦੂਰ ਹੋਈ ਉਸ ਦਿਨ ਤੋਂ ਕਮਲੇ ਹੋ ਗਏ ਆਂ।
ਜਿਸ ਦਿਨ ਦੀ ਕਮਲੀ ਦੂਰ ਗਈ,
ਯਾਰੋ, ਆਹ ਗਾਣੇ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਲੋਕ ਅੱਜ ਵੀ ਰਿਪੀਟ ਤੇ ਸੁਣਦੇ ਪਏ ਨੇ।
ਉਸ ਦਿਨ ਤੋਂ ਕਮਲੇ ਹੋ ਗਏ ਹਾਂ।
ਤੇਰਾ ਦਿੱਤਾ ਦੁੱਖ ਸਾਨੂੰ ਸਹਿਣਾ ਪੈਣਾ। ਯਾਰੋ, ਆਹ ਗਾਣੇ ਨੂੰ ਵੀ ਬਹੁਤ ਹੀ ਜ਼ਿਆਦਾ ਪਿਆਰ ਮਿਲਿਆ ਸੀ।
ਤੇਰਾ ਦਿੱਤਾ ਦੁੱਖ ਨੀ ਸਾਨੂੰ ਸਹਿਣਾ ਪੈਣਾ।
ਰੂਹ ਤੇਰੀ ਤੇ ਬੁੱਤ ਮਾਹੀ ਦਾ, ਨੀ ਮੈਂ ਅੱਧੀ ਅੱਧੀ ਵੰਡੀ ਗਈ। ਇਸ ਗਾਣੇ ਨੇ ਤਾਂ ਰਿਕਾਰਡ ਹੀ ਤੋੜ ਦਿੱਤੇ ਸੀ ਤੇ ਅੱਜ ਵੀ ਇਹ ਗਾਣਾ ਲੋਕ ਰਿਪੀਟ ਤੇ ਸੁਣਦੇ ਨੇ।
ਤੇਰੀ ਤੇ ਬੁੱਤ ਮਾਹੀ ਦਾ, ਵੇ ਮੈਂ ਅੱਧੀ ਅੱਧੀ ਵੰਡੀ ਗਈ।
ਅਸੀਂ ਕਾਹਦੇ ਹੋਏ ਗਰੀਬ, ਨੀ ਤੂੰ ਸਾਡੇ ਆਉਣਾ ਛੱਡਤਾ। ਆਹ ਗਾਣੇ ਨੂੰ ਵੀ ਲੋਕ ਬਹੁਤ ਹੀ ਜ਼ਿਆਦਾ ਸੁਣਦੇ ਨੇ।
ਕਾਹਦੇ ਹੋਏ ਗਰੀਬ ਨੀ ਤੂੰ ਸਾਡੇ।
ਆਉਣਾ ਛੱਡਤਾ।
ਇਹਨਾਂ ਗਾਣਿਆਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ Song ਅੱਜ ਵੀ ਲੋਕ ਰਿਪੀਟ ਤੇ ਸੁਣਦੇ ਨੇ, ਜਿਵੇਂ ਕਿ ਦਿਲ ਵਿੱਚ ਕਿੰਨੇ ਸਾਲ ਰਹੀ ਏ, ਤੇਰੇ ਵਰਗੇ ਹੋ ਜਾਈਏ, ਨਾਂ ਦੀ ਰਾਣੀ, ਦਿਲ ਨਹੀਂ ਲੱਗਦਾ ਇਕੱਲਿਆਂ, ਹਵਾ ਦੇ ਬੁੱਲਿਆ, ਅਕਸਰ ਧੋਖਾ ਦੇ ਦਿੰਦੇ ਨੇ ਜੋ ਬਹੁਤਾ ਪਿਆਰ ਜਤਾਉਂਦੇ ਨੇ।
ਉਹ ਧੋਖਾ ਦੇ ਜਾਂਦੇ ਜੋ ਬਹੁਤਾ ਪਿਆਰ ਜਤਾਉਂਦੇ।
ਯਾਰੋ, ਅੱਜ ਵੀ ਲੋਕ ਇਹ ਗਾਣੇ ਰਿਪੀਟ ਤੇ ਸੁਣਦੇ ਨੇ। ਯਾਰੋ, ਹੌਲੀ ਹੌਲੀ ਲੋਕਾਂ ਦਾ ਮਿਊਜ਼ਿਕ ਟੇਸਟ ਚੇਂਜ ਹੋ ਗਿਆ ਤੇ ਮਾਨ ਸਾਹਿਬ ਹੁਣੀ ਵੀ ਕੈਨੇਡਾ ਜਾ ਕੇ ਸੈਟਲ ਹੋ ਗਏ, ਪਰ ਹੁਣ ਵੀ ਉਹਨਾਂ ਦੇ ਬਹੁਤ ਸਾਰੇ ਨਵੇਂ ਗਾਣੇ ਆ ਰਹੇ ਨੇ, ਜਿਨ੍ਹਾਂ ਵਿੱਚ ਕਈ ਧਾਰਮਿਕ ਸ਼ਬਦ ਵੀ ਨੇ। ਸਿੰਗਿੰਗ ਦੇ ਨਾਲ ਨਾਲ ਜੀਵਨ ਮਾਨ ਹੁਣੀ ਇੱਕ ਬਹੁਤ ਹੀ ਵਧੀਆ ਰਾਈਟਰ ਵੀ ਨੇ। ਉਹਨਾਂ ਦੇ ਲਿਖੇ ਗਾਣੇ ਕਈ ਵੱਡੇ ਵੱਡੇ ਗਾਇਕਾਂ ਨੇ ਗਾਏ ਤੇ ਉਹਨਾਂ ਦੇ ਗਾਣੇ ਕਈ ਹਿੰਦੀ ਫਿਲਮਾਂ 'ਚ ਵੀ ਆ ਚੁੱਕੇ ਨੇ। ਅੱਜ ਦੇ ਟਾਈਮ ਵਿੱਚ ਜੀਵਨ ਮਾਨ ਹੁਣੀ ਇੱਕ ਬਹੁਤ ਹੀ ਵਧੀਆ ਮਿਊਜ਼ਿਕ ਡਾਇਰੈਕਟਰ ਤੇ ਕੰਪੋਜ਼ਰ ਵੀ ਨੇ, ਜੋ ਇੰਡੀਆ ਅਤੇ ਯੂਕੇ ਦੇ ਵੱਡੇ ਵੱਡੇ ਮਿਊਜ਼ਿਕ ਪ੍ਰੋਡਿਊਸਰ ਦੇ ਨਾਲ ਕੰਮ ਕਰਦੇ ਨੇ। ਸੋ ਯਾਰੋ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਜੀਵਨ ਮਾਨ ਹੁਣਾਂ ਦਾ ਕਿਹੜਾ Song ਪਸੰਦ ਏ ਤੇ ਕੀ ਤੁਸੀਂ ਅੱਜ ਵੀ ਉਹਨਾਂ ਦੇ ਗਾਣੇ ਸੁਣਦੇ ਹੋ? ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸ਼ੇਅਰ ਉਸ ਤੱਕ ਜਰੂਰ ਕਰਿਓ ਜਿਸ ਦਾ ਦਿਲ ਟੁੱਟਿਆ ਹੋਇਆ ਏ। ਸੋ ਇਹ ਵੀਡੀਓ ਹੁਣ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ।
ਜਿਸ ਦਿਨ ਦੀ ਕਮਲੀ ਦੂਰ ਹੋਈ।